ਕਿਸੇ ਸ਼ਰਾਰਤੀ ਅਨਸਰ ਵੱਲੋਂ ਬੇਹੱਦ ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ ਹੈ, ਜਦੋਂ ਇਤਿਹਾਸਿਕ ਤਪ ਸਥਾਨ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਦੇ ਗੁਰਦੁਆਰਾ ਸਾਹਿਬ, ਜੋ ਕਿ dera baba nanak ਤੋਂ ਫਤਿਹਗੜ੍ਹ ਚੂੜੀਆਂ ਰੋਡ ਪਿੰਡ ਖੇਦੇਬੇਟ ਅਤੇ ਪਿੰਡ ਰੱਤਾ ਦੇ ਨਜ਼ਦੀਕ ਸਥਿਤ ਹੈ, ਕਰੀਬ 8 ਏਕੜ ਖੜ੍ਹੀ ਫਸਲ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ। ਪਰ ਗਨੀਮਤ ਇਹ ਰਹੀ ਕਿ ਇਸ ਰੋਡ ਤੋਂ ਗੁਜ਼ਰ ਰਹੇ ਇੱਕ ਕਿਸਾਨ ਵੱਲੋਂ ਉਸ ਸ਼ਰਾਰਤੀ ਅਨਸਰ ਨੂੰ ਅੱਗ ਲਾਉਂਦੇ ਦੇਖ ਲਿਆ ਗਿਆ, ਤਾਂ ਉਸ ਵੱਲੋਂ ਤੁਰੰਤ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ, ਤਾਂ ਉਸ ਤੋਂ ਬਾਅਦ ਸੰਗਤਾਂ ਤੇ ਆਸ-ਪਾਸ ਦੇ ਕਿਸਾਨਾਂ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਤੇ ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਤੇ ਚਸ਼ਮਦੀਦ ਗੱਜਣ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਰੋਡ ਉੱਤੇ ਆਪਣੀ ਗੱਡੀ ਖਿਲਾਰ ਕੇ ਮੈਟ ਨੂੰ ਅੱਗ ਲਗਾ ਕੇ ਖੜ੍ਹੀ ਕਣਕ ਦੀ ਫਸਲ ਦੇ ਵਿੱਚ ਸੁੱਟ ਕੇ ਮੌਕੇ ਤੋਂ ਗੱਡੀ ਲੈ ਕੇ ਫਰਾਰ ਹੋ ਗਿਆ। ਤਾਂ ਉਸ ਤੋਂ ਬਾਅਦ ਆਸ-ਪਾਸ ਦੇ ਕਿਸਾਨਾਂ ਨੇ ਕਿਹਾ ਕਿ ਅਗਰ ਮੌਕੇ ਤੇ ਜੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਆਸ-ਪਾਸ ਦੇ ਅਨੇਕਾਂ ਪਿੰਡਾਂ ਦੀ ਖੜ੍ਹੀ ਫਸਲ ਸੜ ਕੇ ਸੁਆਹ ਹੋ ਜਾਂਦੀ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਤੋਂ ਇਸ ਵਿਅਕਤੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਉਧਰ ਇਸ ਘਟਨਾ ਸੰਬੰਧੀ ਜਦੋਂ ਪੁਲਿਸ ਥਾਣਾ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਕ ਵੱਲੋਂ ਸਾਨੂੰ ਇੱਕ ਵਿਅਕਤੀ ਦੇ ਖਿਲਾਫ ਲਿਖਤੀ ਦਰਖਾਸਤ ਪ੍ਰਾਪਤ ਹੋਈ ਹੈ। ਮੌਕਾ ਦੇਖਣ ਉਪਰੰਤ ਜਾਂਚ ਚੱਲ ਰਹੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੁਰਦੁਆਰਾ ਸਾਹਿਬ ਦੇ ਬਾਪਾ ਹੈਗੇ ਮੁੱਖ ਸੇਵਾਦਾਰ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਗੁਰਮੁਖ ਸਿੰਘ।
ਇਹ ਜਿਹੜੀ ਅੱਗ ਲੱਗਣ ਦੀ ਘਟਨਾ, ਇਹ ਕੀ ਹੈਗੀ ਹੈ?
ਇਹ ਆਏ ਹੈ ਨਾ, ਦਰਬਾਰ 'ਚ ਬੈਠੇ ਸੀ ਤੇ ਇਧਰੋਂ ਪਤਾ ਲੱਗਿਆ ਇਹ ਕਰਨਦਾਸ ਆਇਆ ਤਾਂ ਅੱਗ ਲਾ ਕੇ ਤਾਂ ਕਣਕ 'ਚ ਵਿੱਚ ਸੁੱਟ ਗਿਆ।
ਤੇ ਕੀ ਉਹਦੀ ਰੰਜਿਸ਼ ਹੈਗੀ ਕੋਈ ਤੁਹਾਡੇ ਨਾਲ? ਕੋਈ ਕਾਹਦੀ ਲੱਗ ਡਾਟ ਰੱਖਦਾ ਵੀ ਜਿਹਦੇ ਕਰਕੇ ਉਹਨੇ ਅੱਗ ਲਾਈ?
ਉਹ ਮਹਾਰਾਜ ਨੂੰ ਪਤਾ ਕਿ
ਤੇ ਤੁਸੀਂ ਇਹਦੇ ਸੰਬੰਧ ਵਿੱਚ ਪੁਲਿਸ ਨੂੰ ਸੂਚਿਤ ਕਰ ਦਿੱਤਾ?
ਹਾਂ, ਪੁਲਿਸ ਵਾਲੇ ਵੀ ਆਏ ਸੀ ਤੇ ਉਹ ਮੌਕਾ ਦੇ ਕੇ ਚਲ ਗਏ।
ਕੀ ਮੰਗ ਕਰਦੇ ਆਪਾਂ?
ਉਹਨੂੰ ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਤੇ ਫੜਿਆ ਜਾਵੇ, ਪਰਚਾ ਹੋਣਾ ਚਾਹੀਦਾ। ਜ਼ਿੰਮੇਦਾਰਾਂ ਦੇ ਨੁਕਸਾਨ ਹੋਇਆ ਨਾ ਜੀ, ਅੱਜ ਇਹ ਵੀ ਕਿੱਲਾ ਨਹੀਂ ਤਾਂ ਹਜ਼ਾਰਾਂ ਕਿੱਲਾ ਸੜ ਜਾਣਾ ਹੈ।
ਤੁਹਾਡੇ ਦਰਬਾਰ ਦੀ ਕਿੰਨੀ ਪੈਲੀ ਹੈ ਟੋਟਲ?
ਇਹ 7 ਕਿੱਲੇ ਪਹਿਲੇ ਹੈ।
ਠੀਕ ਹੈ। ਜੇ ਮੰਨ ਲਓ ਵੀ ਜੇ ਅੱਗ ਇੱਕ ਵਾਰੀ ਫੜ ਲੈਂਦੀ, ਜ਼ੋਰ ਫੜ ਲੈਂਦੀ, ਤੇ ਫਿਰ ਤਾਂ ਤਕਰੀਬਨ ਸਾਰੀ
ਇਹ ਤਕਰੀਬਨ ਜੋੜੀਆਂ ਤੱਕ ਜਾਣਾ ਹੈ, ਰਤਾ ਬਦਾਲ ਸਾਰੇ ਗਾਂਹ ਫੈਲ ਜਾਣਾ ਹੈ।
ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ, ਇਹ ਕੀ ਘਟਨਾ ਕੀ ਹੈ ਜੀ?
ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਇੱਥੇ ਗੁਰਦੁਆਰਾ ਆ। 8 ਕਿੱਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਕਾਰ ਸੇਵਾ ਵਾਲਿਆਂ ਨੇ। ਅੱਜ ਸਵੇਰੇ ਵੱਢਣੀ, ਇੱਕ ਕਰਨਦਾਸ ਬਾਬਾ ਆ, ਉਹ ਸ਼ਰਾਰਤ ਕਰ ਗਿਆ, ਸਵੇਰੇ ਅੱਗ ਇੱਥੋਂ ਲਾ ਗਿਆ ਵਿੱਚ ਬਲੇਟ ਕੇ ਕਾਹੇ ਦੇ ਵਿੱਚ, ਪਤਾ ਨਹੀਂ ਸੁੱਟ ਕੇ ਤੇ ਪਿਆ। ਮੌਕੇ ਤੇ ਸਾਡੇ ਬੰਦਿਆਂ ਨੇ ਵੇਖ ਲਿਆ। ਕੀ ਨਾਂ ਹੈ ਆਪਣੇ ਗੱਜੂ ਦਾ?
ਇਹ ਕੀ ਮੌਕਾ ਕੀ ਵੇਖਿਆ ਤੁਸੀਂ?
ਨਹੀਂ, ਮੌਕਾ ਇਹੋ ਵੇਖਿਆ ਕਿ ਅਸੀਂ ਜਾਣ ਡਿਆ ਤੇ ਕਿਰਪਾਨ ਵਾਲੇ ਦੇ ਮਗਰ ਇੱਥੋਂ ਆਹ ਮੈਟ ਜਿਹੜਾ ਹੁੰਦਾ ਗੱਡੀ ਦਾ, ਇਹਨੂੰ ਅੱਗ ਲਾ ਕੇ ਦੇ ਵਿੱਚ ਉਹਦੇ ਨੇ ਭੁਆ ਕੇ ਗੱਡੀ ਖਿਲਾਰ ਕੇ ਦੇ ਵਿੱਚ ਸੁੱਟਿਆ ਆ।
ਕੌਣ ਹੈ ਉਹ ਜਿਹਨੇ ਸੁੱਟਿਆ?
ਇਹ ਬਾਬਾ ਟਿੱਕਾ ਟਿੱਕਾ ਆਂਦੇ, ਅਸੀਂ ਤੇ ਮੈਂ ਜਾਣਦਾ ਨਹੀਂ ਕੌਣ ਹੈ, ਕਰਨਦਾਸ ਆ।
ਤੇ ਇਹਨੇ ਤੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ, ਸਾਡੇ ਮੁਲਕ ਲੂਦਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ। ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਟ ਨੂੰ ਤੇ ਉੱਥੋਂ ਗੱਡੀ ਚੋਂ ਹੀ ਇੱਥੇ ਆਣ ਕੇ ਭੁਆ ਕੇ ਵਿੱਚ ਮਾਰਿਆ। ਤੇ ਅਸੀਂ ਦਵਾਈ ਦੇਣ ਦਾ ਪਏ ਇੱਥੇ, ਮਹਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੀ ਤੇ ਦੁਨੀਆ ਨੇ ਪੈ ਕੇ ਅੱਗ ਬੁਝਾਈ, ਨਹੀਂ ਤੇ ਬਹੁਤ ਜ਼ਿਆਦਾ ਕਣਕ ਲੁੱਸਣੀ ਸੀ। ਤੇ ਸਾਡੀ ਤੇ ਮੰਗ ਇਹੋ ਕਿ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ। ਤੇ ਜਿੰਨਾ ਚਿਰ ਇੱਧਰ ਕਣਕ ਦਾ ਨੁਕਸਾਨ ਹੋਏ, ਜ਼ਿੰਮੇਵਾਰ ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁਣ ਤੱਕ?
ਕੀਤੀ, ਆਈ ਸੀ ਪੁਲਿਸ ਵੀ, ਉਹ ਆ ਕੇ ਗਏ ਕਿ ਪਰਚਾ ਦੋ, ਉਹ ਕਰੋ, ਆਹ ਕਰੋ। ਸਾਡਾ ਤੇ ਕਰ ਚੱਲਿਆ ਕੰਮ ਹੀ, ਪਰਚਾ ਪੁਰਚਾ ਤੇ ਕਾਹਦਾ ਦੇਣਾ ਸੀ? ਅਸੀਂ ਤੈਨੂੰ ਆਨੇ ਹਾਂ ਕਿ ਜੇ ਕਾਬੂ ਆ ਜਾਂਦਾ ਤੇ ਅਸੀਂ ਅੱਜ ਇਹਨੂੰ ਸੋਧਾ ਲਾਉਣਾ। ਤੇ ਅਸੀਂ ਤੇ ਦੁਨੀਆ ਬਹੁਤ ਤੇ ਬਾਬਿਆਂ ਦੀ ਤੇ ਜੇ ਤੇਰਾ ਕੋਈ ਵੀ ਗੱਲ ਵੰਡ ਵਿਹਾਰੀ ਤੇ ਬਹਿ ਕੇ ਕਰ ਸਕਦਾ। ਇਹ ਥੋੜਾ ਹੁਣ ਇੰਨੇ ਚਿਰ ਦੀ ਫਸਲਾਂ ਪਾਲਣ ਦੇ ਤੇ ਅੱਗ ਲਾ ਕੇ ਲੂਹ ਕੇ ਚੱਲ ਚਲਿਆ ਸੀ। ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ, ਜਿੰਨੀ ਸਜ਼ਾ ਮਿਲੇ।
ਬਾਬੇ ਨੇ ਕਣਕ ਨੂੰ ਅੱਗ ਲੱਗਣ ਦਾ ਮੈਟਰ ਤੁਹਾਡੇ ਕੋਲ ਆਇਆ ਹੋਵੇਗਾ, ਕੀ ਹੈ ਮਾਮਲਾ, ਕੀ ਹੈ ਜੀ?
ਹਾਂਜੀ, ਇੱਕ ਦਰਖਾਸਤ ਆਈ ਹੈ ਜੀ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਇੱਧਰ ਫਤਿਹਗੜ੍ਹ ਚੂੜੀਆਂ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ, ਤੇ ਪਰ ਉਹਨਾਂ ਬੰਦਾ ਅੱਖੀਂ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ। ਤੇ ਉਹਨਾਂ ਨੇ ਦਰਖਾਸਤ ਦਿੱਤੀ, ਉਹਦੀ ਕਰ ਰਹੇ ਛਾਣਬੀਣ ਕਰ ਰਹੇ ਹਾਂ। ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਮੌਕਾ ਦੇਖਿਆ? ਮੌਕਾ ਵੇਖਣ?
ਮੌਕਾ ਵੇਖਿਆ ਜੀ, ਥੋੜ੍ਹੀ ਜਿਹੀ ਕਣਕ ਅੱਧਾ ਕੁ ਮਰਲਾ ਸੜੀ, ਬਚਾਅ ਹੋ ਗਿਆ, ਨਹੀਂ ਤੇ ਨੁਕਸਾਨ ਕੁਝ ਵੀ ਹੋ ਸਕਦਾ ਸੀ। ਲੋਕਾਂ ਨੇ ਛੇਤੀ ਛੇਤੀ ਜਾ ਕੇ ਬੁਝਾ ਦਿੱਤੀ। ਬੜੀ ਲੋਕਾਂ ਦੀ ਮਿਹਰਬਾਨੀ, ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਗ ਬੁਝਾਉਣ 'ਤੇ।